ਕਦੀ ਤਾਂ ਖਿੜਦੇ ਸਾਡੇ ਲਈ ਸੀ ਜਿੰਨੇ ਫੁੱਲ ਜਹਾਨ ਤੇ ਸਨ।
ਆਏ ਹਾਏ ਹਾਏ, ਕਿਆ
ਤੇ ਕਦੀ ਤਾਂ ਮੇਰੇ ਦਿਲ ਦੀਆਂ ਗੱਲਾਂ ਹੁੰਦੀਆਂ ਤੇਰੀ ਜ਼ਬਾਨ ਤੇ ਸਨ। ਆਹਾ। ਤੇ ਹੁਣ ਤਾਂ ਆਪਣੀਆਂ ਸੋਚਾਂ ਨੂੰ ਤੂੰ ਰਸਤੇ ਨਵੇਂ ਵਿਖਾ ਲਏ ਨੇ। ਹਾਂ। ਕਦੀ ਤਾਂ ਤੇਰੀਆਂ ਸੋਚਾਂ ਸਾਰੀਆਂ ਮੁੱਕਦੀਆਂ ਮੇਰੇ ਧਿਆਨ ਤੇ ਸਨ।
ਹਾਏ ਹਾਏ।
ਤੇ ਪਿਆਰ ਦੀ ਸਾਂਝ ਮੁਕਾਵਣ ਵਾਲਾ ਫੈਸਲਾ ਤੇਰਾ ਫੈਸਲਾ ਹੈ। ਆਹਾ। ਕਦੀ ਤਾਂ ਤੇਰੇ ਫੈਸਲੇ ਸਾਰੇ ਮੇਰੇ ਦੀਨ ਈਮਾਨ ਤੇ ਸਨ।
ਵਾਹ, ਕਿਆ ਬਾਤ, ਕਿਆ ਬਾਤ।
ਆਖਰ ਕੁਝ ਤਾਂ ਸੋਚ ਕੇ ਉਹਨੇ ਤੀਰ ਜ਼ੁਲਮ ਦਾ ਰੋਕ ਲਿਆ।
ਓਹੋ।
ਖੂਨ ਵੀ ਅੱਖਾਂ ਵਿੱਚ ਸੀ ਉਹਦੇ, ਦੋਵੇਂ ਹੱਥ ਕਮਾਨ ਤੇ ਸਨ।
ਵਾਹ, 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 ਵਾਹ।
ਤੇ ਕੋਈ ਨਾ ਕੋਈ ਤਾਂ ਖੂਬੀ ਆਖਰ ਉਹਨਾਂ ਵਿੱਚ ਵੀ ਹੋਣੀ ਏ। ਆਹਾ। ਹੋਰ ਵੀ ਕਈ ਹਜ਼ਾਰਾਂ ਤਾਰੇ ਚੰਨ ਦੇ ਨਾਲ ਅਸਮਾਨ ਤੇ।
ਆਹ, ਬਿਊਟੀਫੁਲ। ਬਹੁਤ ਅੱਛੇ।
ਤੇ ਭਾਵੇਂ ਕੱਚੀਆਂ ਸਨ ਪਰ ਮੈਨੂੰ ਆਸਰਾ ਬੜਾ ਸੀ ਕੰਧਾਂ ਦਾ। ਆਹਾ। ਮੇਰੇ ਘਰ ਦੇ ਹੋਵਣ ਦਾ ਉਹੋ ਇੱਕ ਨਿਸ਼ਾਨ ਤੇ ਸਨ।
ਹਾਏ, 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 ਹਾਏ। ਕਿਆ ਬਾਤ।